ਚੱਲਾਂ।
ਚੱਲ।
ਹੋ ਲਿਖਿਆ ਜੋ ਲੇਖਾਂ ਵਿੱਚ ਉਹੀਓ ਕੁਝ ਮਿਲਦਾ, ਉਹਦੀ ਮਰਜ਼ੀ ਤੋਂ ਬਿਨਾਂ ਪੱਤਾ ਵੀ ਨਹੀਂ ਹਿੱਲਦਾ। ਲਿਖਿਆ ਜੋ ਲੇਖਾਂ ਵਿੱਚ ਉਹੀਓ ਕੁਝ ਮਿਲਦਾ, ਉਹਦੀ ਮਰਜ਼ੀ ਤੋਂ ਬਿਨਾਂ ਪੱਤਾ ਵੀ ਨਹੀਂ ਹਿੱਲਦਾ। ਉਹਦੇ ਹੱਥ ਹੈ, ਡਾਢੇ ਹੱਥ ਹੈ, ਡਾਢੇ ਹੱਥ ਹੈ ਸਭ ਦੀ ਡੋਰ। ਜ਼ਿੰਦਗੀ ਦੇ ਰੰਗ ਸੱਜਣਾ ਅੱਜ ਹੋਰ ਤੇ ਕੱਲ੍ਹ ਨੂੰ ਹੋਰ। ਜ਼ਿੰਦਗੀ ਦੇ ਰੰਗ ਸੱਜਣਾ ਅੱਜ ਹੋਰ ਤੇ ਕੱਲ੍ਹ ਨੂੰ ਹੋਰ। ਜ਼ਿੰਦਗੀ ਦੇ ਰੰਗ ਸੱਜਣਾ। ਹੋ ਮਾਨ ਨੀ ਕਰੀਦਾ ਗੁੱਡੀ ਅੰਬਰਾਂ ਤੇ ਚੜ੍ਹੀਦਾ, ਉਮਰਾਂ ਦੇ ਦਾਅਵੇ ਕੀ ਭਰੋਸਾ ਨਹੀਂ ਉਹ ਘੜੀ ਦਾ। ਮਾਨ ਨੀ ਕਰੀਦਾ ਗੁੱਡੀ ਅੰਬਰਾਂ ਤੇ ਚੜ੍ਹੀਦਾ, ਉਮਰਾਂ ਦੇ ਦਾਅਵੇ ਕੀ ਭਰੋਸਾ ਨਹੀਂ ਉਹ ਘੜੀ ਦਾ। ਚੱਲੇ ਉਹਦੇ ਅੱਗੇ, ਚੱਲੇ ਉਹਦੇ ਅੱਗੇ, ਚੱਲੇ ਉਹਦੇ ਅੱਗੇ ਕਿਸੇ ਦਾ ਨਾ ਜ਼ੋਰ। ਜ਼ਿੰਦਗੀ ਦੇ ਰੰਗ ਸੱਜਣਾ ਅੱਜ ਹੋਰ ਤੇ ਕੱਲ੍ਹ ਨੂੰ ਹੋਰ। ਜ਼ਿੰਦਗੀ ਦੇ ਰੰਗ ਸੱਜਣਾ, ਹੋ ਜ਼ਿੰਦਗੀ ਦੇ ਰੰਗ ਸੱਜਣਾ, ਹੋ ਜ਼ਿੰਦਗੀ ਦੇ ਰੰਗ ਸੱਜਣਾ ਅੱਜ ਹੋਰ ਤੇ ਕੱਲ੍ਹ ਨੂੰ ਹੋਰ। ਜ਼ਿੰਦਗੀ ਦੇ ਰੰਗ ਸੱਜਣਾ।